ਪਿਆਰੇ ਦੋਸਤੋ, ਪੁਰਾਤਨ ਭਾਰਤੀ ਕਥਾ ਕਹਾਣੀਆਂ ਦੀ ਲੜੀ ਤਹਿਤ ਅੱਜ ਤੁਹਾਨੂੰ ਸ੍ਰਿਸ਼ਟੀ ਦੀ ਰਚਨਾ ਦੀ ਕਹਾਣੀ ਸੁਣਾਉਂਦੇ ਹਾਂ। ਬਹੁਤ ਸਮਾਂ ਪਹਿਲਾਂ ਜਦ ਧਰਤੀ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਸੀ ਅਤੇ ਜਦ ਸੂਰਜ, ਚੰਦ ਅਤੇ ਤਾਰਿਆਂ ਨੇ ਹਾਲੇ ਅਸਮਾਨ ਵਿੱਚ ਚਮਕਣਾ ਸ਼ੁਰੂ ਨਹੀਂ ਕੀਤਾ ਸੀ, ਉਸ ਸਮੇਂ ਸਭ ਪਾਸੇ ਕੇਵਲ ਖਲਾ ਸੀ ਅਤੇ ਇਸ ਖਲਾ ਵਿੱਚ ਸੀ ਦੁੱਧ ਦਾ ਇੱਕ ਅਸੀਮ ਅਤੇ ਅਮੁੱਕ ਸਾਗਰ। ਦੁੱਧ ਦੇ ਇਸ ਅਨੰਤ ਸਾਗਰ ਵਿੱਚ ਦੁੱਧ ਚਿੱਟੀਆਂ ਲਹਿਰਾਂ ਨਿਰੰਤਰ ਛੱਲਾਂ ਮਾਰਦੀਆਂ ਰਹਿੰਦੀਆਂ ਅਤੇ ਇਸ ਤਰ੍ਹਾਂ ਸੈਂਕੜੇ ਹਜ਼ਾਰਾਂ ਸਾਲ ਗੁਜ਼ਰ ਗਏ। ਦੁੱਧ ਦੇ ਇਸ ਸਾਗਰ ਉੱਪਰ ਸ਼ੇਸ਼ ਨਾਗ ਨਾਮ ਦਾ ਇੱਕ ਬਹੁਤ ਵੱਡਾ ਸੱਪ ਕੁੰਡਲੀ ਮਾਰ ਕੇ ਬੈਠਾ ਹੋਇਆ ਸੀ। ਸ਼ੇਸ਼ ਨਾਗ ਦੀ ਕੁੰਡਲੀ ਨੇ ਇੱਕ ਬਹੁਤ ਸੁੰਦਰ ਵਿਛਾਈ ਵਾਲੇ ਪਲੰਘ ਦਾ ਰੂਪ ਧਾਰਿਆ ਹੋਇਆ ਸੀ ਅਤੇ ਇਸ ਪਲੰਘ ਉੱਪਰ Vishnu ਦੇਵਤਾ ਲੇਟਿਆ ਹੋਇਆ ਸੀ। Vishnu ਹਮੇਸ਼ਾ ਤੋਂ ਹੀ ਉੱਥੇ ਸੀ, ਧਰਤੀ, ਸੂਰਜ, ਚੰਦ ਅਤੇ ਤਾਰਿਆਂ ਤੋਂ ਵੀ ਪਹਿਲਾਂ। ਹਜ਼ਾਰਾਂ ਸਾਲ ਬਾਅਦ Vishnu ਦੇ ਸਰੀਰ ਵਿੱਚੋਂ Brahma ਪੈਦਾ ਹੋਇਆ। Brahma ਸਿਰਜਣਾ ਦਾ ਦੇਵਤਾ ਸੀ। ਉਸਨੇ ਸੱਤ ਸੰਸਾਰਾਂ ਦੀ ਸਿਰਜਣਾ ਕੀਤੀ, ਰਿਸ਼ੀ ਕੈਸ਼ਯਪ ਦੀ ਸਿਰਜਣਾ ਕੀਤੀ ਅਤੇ ਉਸ ਦੀਆਂ ਦੋ ਪਤਨੀਆਂ ਦਿੱਤੀ ਅਤੇ ਅਦਿੱਤੀ ਦੀ ਸਿਰਜਣਾ ਕੀਤੀ। ਰਿਸ਼ੀ ਬਹੁਤ ਸਿਆਣੇ ਅਤੇ ਵਿਦਵਾਨ ਮਨੁੱਖ ਹੁੰਦੇ ਹਨ ਅਤੇ ਉਹ ਆਪਣਾ ਵਧੇਰੇ ਸਮਾਂ ਪਾਠ ਪੂਜਾ ਵਿੱਚ ਬਤੀਤ ਕਰਦੇ ਹਨ। ਉਹ ਬਹੁਤ ਸਾਦਾ ਜੀਵਨ ਬਤੀਤ ਕਰਦੇ ਹਨ ਅਤੇ ਵਧੇਰੇ ਕਰਕੇ ਜੰਗਲਾਂ ਵਿੱਚ ਰਹਿੰਦੇ ਹਨ। ਰਿਸ਼ੀ ਕੈਸ਼ਯਪ ਵੀ ਆਪਣੀਆਂ ਦੋਨੋਂ ਪਤਨੀਆਂ ਨਾਲ ਜੰਗਲ ਵਿੱਚ ਰਹਿੰਦਾ ਸੀ। ਕੁਝ ਸਾਲਾਂ ਵਿੱਚ ਹੀ ਉਹ ਬਹੁਤ ਸਾਰੇ ਪੁੱਤਰਾਂ ਦੇ ਮਾਤਾ-ਪਿਤਾ ਬਣ ਗਏ। ਦਿੱਤੀ ਨੇ ਲਗਭਗ ਸਾਰੇ ਹੀ ਪੁੱਤਰ ਰਾਖਸ਼ ਸਨ, ਜਦਕਿ ਅਦਿੱਤੀ ਦੇ ਸਾਰੇ ਪੁੱਤਰ ਦੇਵਤੇ ਸਨ। ਰਾਖਸ਼ ਬਹੁਤ ਬੁਰੀਆਂ ਰੁਚੀਆਂ ਦੇ ਮਾਲਕ ਸਨ ਅਤੇ ਉਹ ਆਪਣੇ ਦੂਜੇ ਭਰਾਵਾਂ ਨੂੰ ਨਾ ਕੇਵਲ ਨਫ਼ਰਤ ਹੀ ਕਰਦੇ ਸਨ, ਸਗੋਂ ਉਹਨਾਂ ਨੂੰ ਖਤਮ ਵੀ ਕਰਨਾ ਚਾਹੁੰਦੇ ਸਨ। ਦੂਜੇ ਪਾਸੇ ਦੇਵਤੇ ਵੀ ਰਾਖਸ਼ਾਂ ਨੂੰ ਨਫ਼ਰਤ ਕਰਦੇ ਸਨ। ਫਿਰ Brahma ਨੇ ਮਨੁੱਖਾਂ, ਜਾਨਵਰਾਂ, ਮੱਛੀਆਂ, ਪੰਛੀਆਂ, ਰੁੱਖਾਂ, ਫੁੱਲਾਂ ਆਦਿ ਸਮੇਤ ਪੂਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਪਰ ਇਹਨਾਂ ਵਿੱਚੋਂ ਕੋਈ ਵੀ ਜੀਵ ਜਾਂ ਪੇੜ ਪੌਦਾ ਅਮਰ ਨਹੀਂ ਸੀ। ਮੌਤ ਹਮੇਸ਼ਾ ਉਹਨਾਂ ਦੇ ਸਿਰ ਤੇ ਮੰਡਰਾਉਂਦੀ ਰਹਿੰਦੀ ਸੀ ਅਤੇ ਇੱਕ ਦਿਨ ਉਹ ਇਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਸੀ। ਸੱਚ ਤਾਂ ਇਹ ਸੀ ਕਿ ਧਰਤੀ ਤੇ ਰਹਿ ਰਹੇ ਸਮੂਹ ਜੀਵ ਜੰਤੂਆਂ, ਸਾਰੇ ਦੇ ਸਾਰੇ ਰਾਖਸ਼ਾਂ ਅਤੇ ਸਵਰਗ ਵਿੱਚ ਰਹਿ ਰਹੇ ਸਾਰੇ ਦੇਵਤਿਆਂ ਨੂੰ ਇੱਕ ਦਿਨ ਮਰਨਾ ਪੈਂਦਾ ਸੀ। ਪਰ ਦੇਵਤੇ ਸਦਾ ਲਈ ਰਹਿਣਾ ਚਾਹੁੰਦੇ ਸਨ ਅਤੇ ਮਰਨਾ ਨਹੀਂ ਚਾਹੁੰਦੇ ਸਨ। ਉਹ ਜਾਣਦੇ ਸਨ ਕਿ ਦੁੱਧ ਦੇ ਸਾਗਰ ਵਿੱਚ ਇੱਕ ਬਹੁਤ ਡੂੰਘੇ ਸਥਾਨ ਤੇ ਇੱਕ ਸੁਨਹਿਰੀ ਪਿਆਲਾ ਛੁਪਿਆ ਹੋਇਆ ਸੀ ਅਤੇ ਇਸ ਪਿਆਲੇ ਵਿੱਚ ਅਜਿਹਾ ਅੰਮ੍ਰਿਤ ਸੀ ਜਿਸ ਨੂੰ ਪੀ ਕੇ ਕੋਈ ਵੀ ਪ੍ਰਾਣੀ ਅਮਰ ਹੋ ਸਕਦਾ ਸੀ ਅਤੇ ਮੌਤ ਉਸ ਦਾ ਕੁਝ ਨਹੀਂ ਵਿਗਾੜ ਸਕਦੀ ਸੀ।
ਦੇਵਤੇ ਇਹ ਅੰਮ੍ਰਿਤ ਚਾਹੁੰਦੇ ਸਨ, ਪਰ ਇਸ ਨੂੰ ਪ੍ਰਾਪਤ ਕਿਵੇਂ ਕੀਤਾ ਜਾਵੇ? ਕੀ ਇਹ ਸਮੁੰਦਰ ਵਿੱਚ ਬਹੁਤ ਡੂੰਘਾ ਨਹੀਂ ਛੁਪਿਆ ਹੋਇਆ ਸੀ? ਦੇਵਤੇ ਨੇ ਸਲਾਹ ਬਣਾਈ ਕਿ ਉਹਨਾਂ ਨੂੰ Vishnu ਭਗਵਾਨ ਕੋਲ ਜਾ ਕੇ ਉਸ ਤੋਂ ਸਹਾਇਤਾ ਮੰਗਣੀ ਚਾਹੀਦੀ ਹੈ। ਲਗਭਗ ਇਸ ਸਮੇਂ ਹੀ ਦੁਰਵਾਸ਼ਾ ਨਾਮ ਦਾ ਇੱਕ ਹੋਰ ਰਿਸ਼ੀ ਸੱਤ ਸੰਸਾਰਾਂ ਦੀ ਯਾਤਰਾ ਕਰ ਰਿਹਾ ਸੀ। ਤੁਰਦਾ ਤੁਰਦਾ ਇੱਕ ਦਿਨ ਉਹ ਆਕਾਸ਼ ਦੇ ਦੇਵਤੇ ਇੰਦਰ ਦੇ ਸ਼ਹਿਰ ਵਿੱਚ ਪਹੁੰਚ ਗਿਆ। ਇੰਦਰ ਇੱਕ ਬਹੁਤ ਅਮੀਰ ਦੇਵਤਾ ਸੀ। ਉਸ ਦੇ ਮਹਿਲ ਵਿੱਚ ਬਹੁਤ ਸੁੰਦਰ ਨਰਤਕੀਆਂ ਸਨ। ਉਸ ਕੋਲ ਵਧੀਆ ਤੋਂ ਵਧੀਆ ਘੋੜੇ ਅਤੇ ਹਾਥੀ ਸਨ ਅਤੇ ਉਹ ਸਭ ਤੋਂ ਸਿਆਣੇ ਅਤੇ ਸ਼ਕਤੀਸ਼ਾਲੀ ਹਾਥੀ ਐਰਾਵਤ ਤੇ ਸਵਾਰੀ ਕਰਦਾ ਸੀ। ਉਸ ਕੋਲ ਵਜਰ ਯੁੱਧ ਨਾਮ ਦਾ ਇੱਕ ਬਹੁਤ ਭਿਆਨਕ ਹਥਿਆਰ ਵੀ ਸੀ ਅਤੇ ਜਦ ਉਸਨੇ ਕਿਸੇ ਦੁਸ਼ਮਣ ਨੂੰ ਮਾਰਨਾ ਹੁੰਦਾ ਤਾਂ ਉਹ ਇਸ ਨੂੰ ਉਸ ਵੱਲ ਸੁੱਟਦਾ ਅਤੇ ਇਸ ਦਾ ਨਿਸ਼ਾਨਾ ਕਦੇ ਵੀ ਖੁੰਝਦਾ ਨਹੀਂ ਸੀ। ਬਦਕਿਸਮਤੀ ਨੂੰ ਉਸ ਦੀ ਇਹ ਅਮੀਰੀ ਉਸ ਦੇ ਸਿਰ ਨੂੰ ਚੜ੍ਹ ਗਈ ਅਤੇ ਉਹ ਸੋਚਣ ਲੱਗਾ ਕਿ ਸਮੁੱਚੀ ਕਾਇਨਾਤ ਵਿੱਚ ਕਿਤੇ ਵੀ ਉਸ ਵਰਗਾ ਹੋਰ ਕੋਈ ਹੈ ਹੀ ਨਹੀਂ। ਜਦ ਦੁਰਵਾਸ਼ਾ ਰਿਸ਼ੀ ਇੰਦਰ ਦੇ ਸ਼ਹਿਰ ਵਿੱਚ ਆਇਆ ਤਾਂ ਉਸਨੇ ਨਾ ਉਸ ਦਾ ਕੋਈ ਸਵਾਗਤ ਕੀਤਾ ਅਤੇ ਨਾ ਹੀ ਉਸ ਨੂੰ ਕੋਈ ਸਨਮਾਨ ਦਿੱਤਾ। ਇਸ ਤੇ ਰਿਸ਼ੀ ਨੂੰ ਬਹੁਤ ਗੁੱਸਾ ਆਇਆ ਅਤੇ ਉਹ ਇੰਦਰ ਨੂੰ ਕਹਿਣ ਲੱਗਾ, ਹੇ ਇੰਦਰ, ਤੂੰ ਅਮੀਰ ਅਤੇ ਸ਼ਕਤੀਸ਼ਾਲੀ ਹੈ ਅਤੇ ਆਪਣੇ ਅਭਿਮਾਨ ਵਿੱਚ ਤੂੰ ਆਪਣੇ ਮਹਿਮਾਨ ਦਾ ਸਨਮਾਨ ਕਰਨਾ ਵੀ ਭੁੱਲ ਗਿਆ ਹੈ। ਕੀ ਤੂੰ ਨਹੀਂ ਜਾਣਦਾ, ਮੂਰਖ ਦੇਵਤੇ, ਕਿ ਤੇਰੀ ਅਮੀਰੀ ਤੇਰੇ ਨਾਲ ਸਦਾ ਨਹੀਂ ਰਹੇਗੀ? ਇੰਦਰ ਉਸ ਦੀ ਗੱਲ ਤੇ ਕੇਵਲ ਹੱਸਿਆ ਅਤੇ ਉਸ ਨੂੰ ਕਹਿਣ ਲੱਗਾ, ਤੂੰ ਆਪਣਾ ਰਸਤਾ ਨਾਪ। ਇਸ ਤੇ ਰਿਸ਼ੀ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਇੰਦਰ ਨੂੰ ਸਰਾਪ ਦਿੰਦਿਆਂ ਕਿਹਾ, ਤੇਰੀ ਸਾਰੀ ਅਮੀਰੀ, ਤੇਰਾ ਮਹਿਲ ਅਤੇ ਤੇਰੇ ਮਹਿਲ ਵਿਚਲੀ ਹਰ ਚੀਜ਼ ਦੁੱਧ ਦੇ ਸਾਗਰ ਵਿੱਚ ਗਰਕ ਜਾਵੇਗੀ। ਇੱਕਦਮ ਹੀ ਇੰਦਰ ਦੀ ਸਾਰੀ ਅਮੀਰੀ, ਉਸ ਦੇ ਘੋੜੇ, ਉਸ ਦੀ ਸੈਨਾ, ਉਸ ਦਾ ਐਰਾਵਤ ਹਾਥੀ, ਉਸ ਦੀਆਂ ਸੁਰੀਲੀਆਂ ਗਾਇਕਾਵਾਂ, ਸੁੰਦਰ ਨਰਤਕੀਆਂ ਅਤੇ ਵਿਸ਼ਾਲ ਮਹਿਲ ਸਭ ਕੁਝ ਠਾਹ ਕਰਕੇ ਦੁੱਧ ਦੇ ਸਾਗਰ ਵਿੱਚ ਜਾ ਡੁੱਬਿਆ। ਹੁਣ ਇੰਦਰ ਕੋਲ ਆਪਣੇ ਤਨ ਦੇ ਕੱਪੜਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਉਹ ਇੱਕ ਭਿਖਾਰੀ ਵਾਂਗ ਖੜਾ ਆਪਣੀ ਗਲਤੀ ਤੇ ਪਛਤਾ ਰਿਹਾ ਸੀ। ਉਸਨੇ ਰਿਸ਼ੀ ਦੇ ਚਰਨੀਂ ਡਿੱਗ ਕੇ ਉਸ ਨੂੰ ਆਪਣਾ ਸਰਾਪ ਵਾਪਸ ਲੈਣ ਲਈ ਬੇਨਤੀ ਕੀਤੀ, ਪਰ ਰਿਸ਼ੀ ਪਿੱਠ ਭੁਆ ਕੇ ਆਪਣੇ ਰਾਹ ਪੈ ਗਿਆ। ਇੰਦਰ ਨੂੰ ਆਪਣੇ ਕੀਤੇ ਤੇ ਬਹੁਤ ਅਫਸੋਸ ਸੀ ਅਤੇ ਉਹ ਆਪਣੀ ਅਮੀਰੀ ਮੁੜ ਪ੍ਰਾਪਤ ਕਰਨੀ ਚਾਹੁੰਦਾ ਸੀ। ਹੁਣ ਕੇਵਲ Vishnu ਦੇਵਤਾ ਹੀ ਉਸ ਦੀ ਸਹਾਇਤਾ ਕਰ ਸਕਦਾ ਸੀ। ਸੋ ਉਹ ਬਾਕੀ ਦੇਵਤਿਆਂ ਨੂੰ ਨਾਲ ਲੈ ਕੇ Vishnu ਕੋਲ ਪਹੁੰਚ ਗਿਆ ਅਤੇ ਸਾਰੇ ਮਿਲ ਕੇ ਉਸ ਨੂੰ ਪ੍ਰਾਰਥਨਾ ਕਰਨ ਲੱਗੇ। ਹੇ ਦੇਵਤਾ ਜਨੋ, ਮੇਰੀ ਗੱਲ ਧਿਆਨ ਨਾਲ ਸੁਣੋ। Vishnu ਕਹਿਣ ਲੱਗਾ, ਮੈਂ ਤੁਹਾਨੂੰ ਦੱਸਣ ਲੱਗਾ ਹਾਂ ਕਿ ਤੁਸੀਂ ਕੀ ਕਰਨਾ ਹੈ। ਦੁੱਧ ਦੇ ਸਾਗਰ ਕੋਲ ਜਾਵੋ ਅਤੇ ਉਸ ਨੂੰ ਇਸ ਤਰ੍ਹਾਂ ਰਿੜਕੋ ਜਿਵੇਂ ਮੱਖਣ ਕੱਢਣ ਲਈ ਦੁੱਧ ਨੂੰ ਰਿੜਕਿਆ ਜਾਂਦਾ ਹੈ। ਇੱਕ ਬਹੁਤ ਮੁਸ਼ਕਲ ਕੰਮ ਹੈ ਅਤੇ ਇਸ ਨੂੰ ਰਿੜਕਣ ਤੇ ਸੈਂਕੜੇ ਸਾਲ ਲੱਗਣਗੇ। ਇਸ ਨੂੰ ਰਿੜਕਣ ਲਈ ਤੁਸੀਂ ਮੰਦਰਾਚਲ ਪਰਬਤ ਦੀ ਵਧਾਣੀ ਅਤੇ ਵਾਸੂਕੀ ਨਾਗ ਦਾ ਨੇਤਰਾ ਬਣਾਉਣਾ ਹੈ।
ਤੁਸੀਂ ਇਸ ਨੂੰ ਇਕੱਲੇ ਨਹੀਂ ਰਿੜਕ ਸਕੋਗੇ ਅਤੇ ਇਸ ਲਈ ਤੁਹਾਨੂੰ ਆਪਣੇ ਅਰਧ ਭਰਾ ਰਾਖਸ਼ਾਂ ਦੀ ਸਹਾਇਤਾ ਲੈਣੀ ਪਵੇਗੀ। ਨੇਤਰੇ ਦਾ ਇੱਕ ਸਿਰਾ ਤੁਸੀਂ ਫੜੋਗੇ ਅਤੇ ਦੂਜਾ ਸਿਰਾ ਉਹ ਫੜਨਗੇ ਤੇ ਤੁਸੀਂ ਮਿਲ ਕੇ ਦੁੱਧ ਦੇ ਸਾਗਰ ਨੂੰ ਰਿੜਕੋਗੇ। ਜਦ ਤੁਸੀਂ ਸਾਗਰ ਨੂੰ ਇਸ ਤਰ੍ਹਾਂ ਰਿੜਕੋਗੇ ਤਾਂ ਇਸ ਹੇਠ ਛੁਪੇ ਸਾਰੇ ਖਜ਼ਾਨੇ ਉੱਪਰ ਆ ਜਾਣਗੇ ਅਤੇ ਇਹਨਾਂ ਦੇ ਨਾਲ ਹੀ ਅੰਮ੍ਰਿਤ ਵਾਲਾ ਸੁਨਹਿਰੀ ਪਿਆਲਾ ਵੀ ਬਾਹਰ ਆ ਜਾਵੇਗਾ, ਜਿਸ ਨੂੰ ਪੀ ਕੇ ਤੁਸੀਂ ਅਮਰ ਹੋ ਜਾਵੋਗੇ। ਦੇਵਤੇ ਉਸ ਦੀ ਗੱਲ ਸੁਣ ਕੇ ਅਤੇ ਉਸ ਦੁਆਰਾ ਦਿੱਤੇ ਗਏ ਸੁਝਾਅ ਨੂੰ ਅਮਲ ਵਿੱਚ ਲਿਆਉਣ ਦਾ ਮਨ ਬਣਾ ਕੇ ਵਾਪਸ ਆ ਗਏ। ਇਹ ਸੀ ਸ੍ਰਿਸ਼ਟੀ ਦੀ ਰਚਨਾ ਦੀ ਪੁਰਾਤਨ ਭਾਰਤੀ ਕਥਾ, ਕਹਾਣੀ ਜਾਂ ਮਿੱਥ ਕਿ ਸ੍ਰਿਸ਼ਟੀ ਦੀ ਰਚਨਾ ਕਿਵੇਂ ਹੋਈ। ਬਹੁਤ ਬਹੁਤ ਧੰਨਵਾਦ। ਜੇ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਅੱਗੇ ਸਾਂਝਾ ਕਰੋ ਅਤੇ ਸਾਡੇ ਚੈਨਲ sirjana tv ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਹੋਰ ਵੱਧ ਤੋਂ ਵੱਧ ਜੋ ਅਪਲੋਡ ਨੇ ਉਹ ਦੇਖ ਸਕੋ। ਧੰਨਵਾਦ।